ਦੋ ਨੁਕਤੇ ਚੇਤੇ ਰੱਖਣਾ। ਧਰਤੀ ਨੂੰ ਕੁਝ ਦੇ ਕੇ ਹੀ ਮਿਲਦਾ ਹੈ, ਬੀਜ ਬੋ ਕੇ ਹੀ ਫਲ ਮਿਲਦਾ ਹੈ। ਬੀਜ ਹੀ ਨਹੀਂ ਬੋਇਆ ਤੇ ਫਲ ਮੰਗਦਾ ਪਿਆ, ਗਲਤ। ਬੀਜ ਤੇ ਬੋਇਆ ਹੈ ਕਿੱਕਰ ਦਾ, ਪਰ ਮੰਗਦਾ ਅੰਗੂਰ ਹੈ, ਗਲਤ, ਐਸਾ ਨਹੀਂ ਹੋ ਸਕਦਾ। ਐ ਰਖਵਾਦ ਨ ਕੀਜੇ ਰੇ ਮਨ, ਸੁਕਰਤ ਕਰ ਕਰ ਲੀਜੇ ਰੇ ਮਨ। ਗਿਲਾ ਕਿਉਂ ਕਰਦਾ, ਸ਼ਿਕਵਾ ਕਿਉਂ ਕਰਦਾ, ਹਉਕੇ ਕਿਉਂ ਭਰਦਾ? ਸ਼ੁਭ ਕਰਮ ਕਰ ਤੇ ਪ੍ਰਭੂ ਤੋਂ ਸਭ ਕੁਝ ਪ੍ਰਾਪਤ ਕਰ ਲੈ। ਜੈਸੇ ਬੀਜ ਬੋਏ ਬਿਨਾ ਤੂੰ ਧਰਤੀ ਤੋਂ ਕੁਝ ਵੀ ਨਹੀਂ ਲੈ ਸਕਦਾ, ਸ਼ੁਭ ਕਰਮ ਕੀਤੇ ਬਿਨਾ ਪ੍ਰਮਾਤਮਾ ਤੋਂ ਵੀ ਕੁਝ ਨਹੀਂ ਮਿਲਦਾ। ਉਹਨੇ ਨਿਯਮ ਬਣਾਇਆ, ਪਰਮਾਤਮਾ ਨੇ ਨਿਯਮ ਬਣਾਇਆ। ਸਿਰਫ ਮੰਗਣ ਨਾਲ, ਸਿਰਫ ਕਾਮਨਾ ਨਾਲ ਖੇਡ ਨਹੀਂ ਬਣੇਗੀ। ਚਲੋ ਕਰਮ ਵੀ ਕਰ ਰਿਹਾ ਹੈ, ਤੇ ਕਰਮ ਕੀ ਕਰ ਰਿਹਾ ਹੈ? ਜਪ ਕਰ ਰਿਹਾ ਹੈ, ਤਪ ਕਰ ਰਿਹਾ ਹੈ, ਸੇਵਾ ਕਰ ਰਿਹਾ ਹੈ, ਪਰ ਕਾਮਨਾ ਸੰਸਾਰ ਦੀ ਪੂਰੀ ਹੋ ਸਕਦੀ, ਭਾਗ ਲੱਗ ਸਕਦੇ, ਪਰ ਉਹਦਾ ਜਪ ਤਪ, ਉਹਦੀ ਸੇਵਾ ਧੰਦਾ ਬਣ ਜਾਏਗੀ, ਧਰਮ ਨਹੀਂ ਹੈ। ਕਰਮ ਨਾਲ ਕਾਮਨਾ ਜੋੜ ਦਈਏ, ਕਰਮ ਧੰਦਾ। ਕਰਮ ਨਾਲ ਭਾਵਨਾ ਜੋੜ ਦਈਏ, ਕਰਮ ਧਰਮ। ਇਹਨੂੰ ਬੜੇ ਗੌਰ ਨਾਲ ਸਮਝਣਾ। ਮੈਂ ਪਾਠ ਨਾਲ, ਕਥਾ ਨਾਲ, ਕੀਰਤਨ ਨਾਲ, ਸੇਵਾ ਨਾਲ, ਦਾਨ ਨਾਲ, ਪੁੰਨ ਨਾਲ ਕਾਮਨਾ ਜੋੜ ਦੇਵਾਂ, ਕਰਮ ਧੰਦਾ। ਮੈਂ ਧੰਦਾ ਕਰ ਰਿਹਾ, ਕਿਰਤ ਹੈ। ਮੈਂ ਭਾਵਨਾ ਜੋੜ ਦਿੱਤੀ ਹੈ। ਸਤਪੁਰਸ਼ ਉਸ ਨੂੰ ਕਹਿੰਦੇ ਨੇ ਜੋ ਧੰਦੇ ਨਾਲ ਵੀ ਭਾਵਨਾ ਜੋੜ ਦਿੰਦਾ।